ਮਨੀਸ਼ ਸਿਸੋਦੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੁਰਦਾਸਪੁਰ ਦੇ ਕਾਂਗਰਸੀਆਂ ਨੇ ਮਨੀਸ਼ ਸਿਸੋਦੀਆ ਵਿਰੁੱਧ ਖੋਲ੍ਹਿਆ ਮੋਰਚਾ। ਡੀਸੀ ਗੁਰਦਾਸਪੁਰ ਅਤੇ ਐਸਐਸਪੀ ਗੁਰਦਾਸਪੁਰ ਦਫ਼ਤਰ ਸਾਹਮਣੇ ਮਨੀਸ਼ ਸਿਸੋਦੀਆ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ ਅਤੇ ਕਾਰਵਾਈ ਦੀ ਕੀਤੀ ਮੰਗ। ਆਮ ਆਦਮੀ ਪਾਰਟੀ ਦੇ ਸਾਬਕਾ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਵਿਰੁੱਧ ਅੱਜ ਕਾਂਗਰਸ ਗੁਰਦਾਸਪੁਰ ਲੀਡਰਸ਼ਿਪ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਐਸਐਸਪੀ ਗੁਰਦਾਸਪੁਰ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਮਾਮਲਾ ਮਨੀਸ਼ ਸਿਸੋਦੀਆ ਦੇ ਵਾਇਰਲ ਹੋਈ ਵੀਡੀਓ 'ਚ ਵਰਤੀ ਗਈ ਸ਼ਬਦਾਵਲੀ ਦਾ। ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਐਸਐਸਪੀ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪ ਕੇ ਮਨੀਸ਼ ਸਿਸੋਦੀਆ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀਆਂ ਵੱਲੋਂ ਐਸਐਸਪੀ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿੱਤੇ ਆ, ਕਿਉਂਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨ ਮਨੀਸ਼ ਸਿਸੋਦੀਆ ਜੀ ਆਪਣੇ ਵਰਕਰਾਂ ਦੀ ਮੀਟਿੰਗ ਕਰਦੇ ਹੋਏ ਉਨ- ਉਹਨਾਂ ਨੇ ਬਹੁਤ ਗਲਤ ਸ਼ਬਦਾਵਲੀ ਯੂਜ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਅ, ਵੀਹ ਸੌ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹਦੇ 'ਚ ਕੁਝ ਵੀ ਕਰਨਾ ਪਿਆ, ਭਾਵੇਂ ਦਾਅ ਪੇਚ, ਪੈਸਾ, ਝਗੜਾ, ਜੋ ਵੀ ਕਰਨਾ ਪਿਆ ਉਹ ਆਪਾਂ ਕਰਾਂਗੇ। ਸੋ ਇਹ ਜਿਹੜੀ ਸ਼ਬਦਾਵਲੀ ਆ, ਇਹ ਬਹੁਤ ਗਲਤ ਸ਼ਬਦਾਵਲੀ ਆ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਸਿਸੋਦੀਆ ਸਾਹਿਬ ਨੂੰ ਕਿ ਜਿਹੜੇ ਪੰਜਾਬ ਦੇ ਲੋਕ ਨੇ, ਇਹ ਪਿੱਛੋਂ ਇਤਿਹਾਸ ਦੇਖੋ ਪੰਜਾਬੀਆਂ ਦਾ, ਪੰਜਾਬੀ ਲੋਕ ਜਿਹੜੇ ਨੇ ਉਹ ਅ, ਪਿਆਰ ਦੇ ਨਾਲ ਉਹਨਾਂ ਕੋਲ ਜੋ ਕੁਝ ਮਰਜ਼ੀ ਕਰਵਾ ਲਓ। ਜੇ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰੋਗੇ, ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਦੱਸ ਦੇਣਗੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਤੁਹਾਨੂੰ ਕਿਸ ਤਰ੍ਹਾਂ ਇੱਥੋਂ ਬਾਹਰ ਕੱਢਦੇ ਨੇ। ਸੋ ਅੱਜ ਅਸੀਂ ਸਾਰੇ ਕਾਂਗਰਸ ਕਮੇਟੀ ਦੇ ਸਮੁੱਚੇ ਸਾਰੇ ਅਹੁਦੇਦਾਰ ਸਾਹਿਬਾਨ, ਬਲਾਕ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਸਾਰੇ ਸਮੁੱਚੇ ਸਾਰੇ ਬਲਾਕਾਂ ਦੇ ਪ੍ਰਧਾਨ ਤੇ ਅਹੁਦੇਦਾਰ ਸਾਹਿਬਾਨਾਂ ਰਾਹੀਂ ਅਸੀਂ ਅੱਜ ਮੰਗ ਪੱਤਰ ਦਿੱਤਾ। ਅਸੀਂ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਕੋਲ, ਡੀਸੀ ਸਾਹਿਬ ਕੋਲ ਕਿ ਜੋ ਇਹਨਾਂ ਨੇ ਜਿਹੜਾ ਵਰਕਰਾਂ ਨੂੰ ਉਕਸਾਇਆ ਤੇ ਭੜਕਾਇਆ ਵੀ ਆ, ਤੇ ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਜੋ ਇਹਨਾਂ ਦੇ ਨਾਲ ਬਣਦੀ ਆ, ਉਹ ਕਾਨੂੰਨੀ ਕਾਰਵਾਈ ਕੀਤੀ ਜਾਏ। ਜੇ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਨੂੰ ਕਾਂਗਰਸ ਪਾਰਟੀ ਅੱਗੇ ਦਿਸ਼ਾ ਨਿਰਦੇਸ਼ ਦਊਗੀ, ਉਹਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਉਲੀਕਾਂਗੇ।
ਕੀ ਕਹਿਣਾ ਚਾਹੋਗੇ?
ਮੈਂ ਗੌਤਮ ਸੇਠ ਗੁੱਡੂ, Senior Vice President, District Congress Committee Gurdaspur. ਇਹ ਜਿਹੜੀ ਮਨੀਸ਼ ਸਿਸੋਦੀਆ ਜੀ ਨੇ ਮਾੜੀ ਸ਼ਬਦਾਵਲੀ ਵਰਤੀ ਆ ਪੰਜਾਬੀਆਂ ਲਈ, ਉਹਨਾਂ ਨੂੰ ਧਮਕਾਇਆ ਇਹਨਾਂ ਨੇ। ਦਿੱਲੀ 'ਚ ਜੋ ਇਹਨਾਂ ਦੇ ਹਾਲਾਤ ਹੋਏ ਆ, ਸਾਡੇ ਪੰਜਾਬੀ ਪਿਆਰ ਦੇ ਭੁੱਖੇ ਆ ਸਾਡੇ ਪੰਜਾਬੀ। ਇਹਨਾਂ ਨੇ ਇੱਕ ਡਾਇਲੌਗ ਮਾਰਿਆ ਸੀ ਕਿ ਡਲਾ ਤੋਂ ਡਲਾ ਹੋਤਾ ਹੈ। ਇਹਨਾਂ ਨੂੰ ਹੁਣ ਪਤਾ ਲੱਗਣਾ ਡਲੇ ਵੱਜਦੇ ਕਿੱਦਾਂ ਵਾ। ਲੋਕਾਂ ਡਾਂਗਾਂ ਚੁੱਕੀਆਂ ਦੀਆਂ, ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ ਪਏ ਤੇ ਇਸ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਕਾਂਗਰਸ ਪਾਰਟੀ ਇਹਦਾ ਨਿਖੇ- ਅਹ ਨਿਖੇਧੀ ਕਰਦੀ ਹੈ ਤੇ ਸਾਨੂੰ ਜੋ ਵੀ ਪੰਜਾਬ ਪ੍ਰਧਾਨ ਜੀ ਵੱਲੋਂ ਮਿਲੇਗਾ ਅੱਗੋਂ ਅ, ਦਿਸ਼ਾ ਨਿਰਦੇਸ਼, ਅਸੀਂ ਉਹਦੇ ਤੇ ਕੰਮ ਕਰਾਂਗੇ।
ਵੀ ਜਿਹੜੀ ਸਿਸੋਦੀਆ ਸਾਹਿਬ ਨੇ ਗੱਲ ਕੀਤੀ ਹੈ, ਧਮਕਾਇਆ ਵਾ ਪੰਜਾਬ ਨੂੰ, ਪੰਜਾਬੀ ਡਰਨ ਵਾਲੇ ਨਹੀਂ ਆ। ਅੱਜ ਤੇ ਤੁਸੀਂ ਬੱਚੇ ਨੂੰ ਵੀ ਕਿਤੇ ਦਬਕਾ ਮਾਰਦੇ ਤੇ ਉਹ ਵੀ ਅੱਗਿਓਂ ਅੱਖਾਂ ਕੱਢ ਲੈਂਦਾ ਹੈ। ਇਹ ਪੰਜਾਬ ਦੇ ਲੋਕ ਇਮੋਸ਼ਨਲ ਲੋਕ ਨੇ, ਜਦੋਂ ਚੱਲਦੇ ਸਿੱਧੇ ਹੋ ਕੇ ਚੱਲਦੇ ਨੇ। ਜੇ ਪੰਜਾਬ ਨੇ ਵੋਟਾਂ ਪਾਈਆਂ ਸੀ ਝਾੜੂ ਨੂੰ ਤੇ ਸਿੱਧੇ ਹੋ ਕੇ ਪਾਈਆਂ ਸੀ, ਤੇ ਹੁਣ ਲਾਹੁਣਗੇ ਐ ਉੱਪਰੋਂ ਲੈ ਕੇ ਥੱਲੇ ਤੱਕ ਲਾਹ ਕੇ ਛੱਡਣਗੇ। ਐਸੀ ਗੱਲ ਨਹੀਂ। ਸਿਸੋਦੀਆ ਸਾਹਿਬ, ਦੋ ਚਾਰ ਹੋਰ ਬਿਆਨ ਦੇ ਕੇ ਵੇਖ ਲਓ, ਹੋਰ ਆਪਣੇ ਬੰਦੇ ਤਗੜਾ ਕਰਕੇ ਵੇਖ ਲਿਓ। ਇਹ ਪੰਜਾਬੀ ਹਮੇਸ਼ਾ ਹੀ ਤਗੜੇ ਰਹੇ ਨੇ। ਪੰਜਾਬੀਆਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਕੁਰਬਾਨੀਆਂ ਦਿੱਤੀਆਂ। ਪੰਜਾਬੀਆਂ ਨੇ ਪੂਰੇ ਹਿੰਦੁਸਤਾਨ ਨੂੰ ਆਜ਼ਾਦ ਕਰਨ ਤੇ ਸਭ ਤੋਂ ਵੱਧ ਕੁਰਬਾਨੀਆਂ ਅਗਰ ਪੰਜਾਬੀਆਂ ਦੀਆਂ, ਤੇ ਅਗਰ ਤੁਹਾਨੂੰ ਲਾਹੁਣ ਵਾਸਤੇ ਵੀ ਕੋਈ ਕੁਰਬਾਨੀ ਦੇਣ ਦੀ ਲੋੜ ਪਈ ਤੇ ਪੰਜਾਬੀ ਅੱਗੇ ਹੋ ਕੇ ਤੁਹਾਨੂੰ ਠੋਕਣਗੇ, ਟਿਕਾ ਕੇ ਤੁਹਾਡੀ ਸਰਕਾਰ ਨੂੰ ਲਾਹ ਕੇ ਜਾਣਗੇ। ਇਹੀ ਕਹਿੰਦਾ ਹੋਇਆ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ, ਅਸੀਂ ਤਗੜੇ ਹੋਈਏ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਝਾੜੂ ਵਾਲਿਆਂ ਨੂੰ ਲਾਹੀਏ ਤੇ ਜਾ ਕੇ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣਾਈਏ।
ਅੱਜ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ ਦੇ ਮੁਤਾਬਕ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਅ, ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਨੇ, ਜੋ ਪਿਛਲੇ ਦਿਨੀਂ ਮਨੀਸ਼ ਸਿਸੋਦੀਆ ਜੀ ਨੇ ਇੱਕ ਭੜਕਾਊ ਬਿਆਨ ਦੇ ਕੇ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਸਾਰੇ ਉਹਦਾ ਵਿਰੋਧ ਕਰਦੇ ਹਾਂ, ਨਿਖੇਧੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਕਿਹਾ ਸਾਮ ਦਾਮ ਦੰਡ ਭੇਦ ਜੋ ਵੀ ਕਰਨਾ ਪੜੇ, ਆਪਾਂ ਕੁਐਸਚਨ ਆਨਸਰ, ਲੜਾਈ ਝਗੜਾ ਸਭ ਜੋ ਵੀ ਹੈ, ਉਹਨਾਂ ਨੇ ਆਪਣੇ ਵਰਕਰਾਂ ਨੂੰ ਇੰਨਾ ਉਕਸਾਇਆ। ਸਾਮ ਦਾ ਮਤਲਬ ਹੈ ਪਿਆਰ ਨਾਲ, ਦਾਮ ਦਾ ਮਤਲਬ ਪੈਸੇ ਦੇ ਕੇ, ਦੰਡ ਦਾ ਮਤਲਬ ਦੰਡ ਦੇ ਕੇ। ਉਹਨਾਂ ਨੇ ਕੋਈ ਲੜਾਈ ਝਗੜਾ ਐਸਾ ਕਿ ਉਹਨਾਂ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਪੁੱਛਣਾ ਚਾਹੁੰਦਾ ਸਿਸੋਦੀਆ ਸਾਹਿਬ, ਜੇ ਇਹ ਫਾਰਮੂਲਾ ਤੁਸੀਂ ਦਿੱਲੀ ਵਰਤਦੇ ਤੇ ਤੁਹਾਡਾ ਇਹ ਹਾਲ ਨਾ ਹੁੰਦਾ। ਇਹ ਪੰਜਾਬ ਦੇ ਲੋਕ ਬੜੇ ਸੈਂਸਿਟਿਵ ਲੋਕ ਨੇ, ਇਹ ਪਿਆਰ ਦੇ ਨਾਲ ਲੋਕਾਂ ਨੂੰ ਜਿੱਥੇ ਮਰਜ਼ੀ ਆਪਾਂ ਆਪਣੇ ਗਲੇ ਲਾ ਸਕਦੇ ਹਾਂ, ਪਰ ਇਸੇ ਤਰ੍ਹਾਂ ਜੋ ਤੁਸੀਂ ਪੰਜਾਬ ਦੇ ਹਾਲਾਤ ਤੁਸੀਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੱਜ ਪੰਜਾਬ ਦੇ ਵਿੱਚ ਆਪਣੇ ਵਰਕਰਾਂ ਨੂੰ ਉਕਸਾ ਕੇ ਸਰਕਾਰ ਬਣਾਉਣ ਵਿੱਚ ਜਿਹੜਾ ਤੁਸੀਂ ਇਹ ਫਾਰਮੂਲਾ ਵਰਤਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਹ- ਲੋਕ ਇਹ ਭਲੀ ਭਾਂਤੀ ਜਾਣਦੇ ਨੇ। ਤੁਹਾਡੀ ਸਾਢੇ ਤਿੰਨ ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਝੂਠ ਦੇ ਸਿਰ ਤੇ ਤੁਹਾਡੀ ਕਾਰਗੁਜ਼ਾਰੀ ਰਹੀ ਹੈ, ਔਰ ਜਿਹੜਾ ਸਾਲ ਡੇਢ ਸਾਲ ਤੁਹਾਡਾ ਰਹਿ ਗਿਆ, ਪਿਆਰ ਦੇ ਨਾਲ ਪੰਜਾਬੀਆਂ ਨੂੰ ਰਹਿਣ ਦਿਓ। ਤੁਸੀਂ ਦਿੱਲੀ ਵਿੱਚ ਇਹ ਫਾਰਮੂਲਾ ਵਰਤੋ ਜਾ ਕੇ, ਉਹ ਤੁਸੀਂ ਵੇਖ ਵੀ ਲਿਆ ਅੱਗੇ। ਤੇ ਇਸ ਕਰਕੇ ਆਪਾਂ ਜੋ ਵੀ ਇਹ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਜੋ ਇਹ ਮੰਗ ਪੱਤਰ ਦਿੱਤਾ ਨਾ, ਇਹਨਾਂ ਦੇ ਖਿਲਾਫ ਜੋ ਵੀ ਅਹ, ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ। ਨਹੀਂ ਤੇ ਅਸੀਂ ਅਹ, ਜੋ ਵੀ ਸਾਡੇ ਪੰਜਾਬ ਦੇ ਪ੍ਰਧਾਨ ਅਹ, ਰਾਜਾ ਵੜਿੰਗ ਜੀ ਕੋਈ ਦੁਬਾਰਾ ਸਾਨੂੰ ਅਹ, ਆਦੇਸ਼ ਦੇਣਗੇ, ਉਹਦੇ ਮੁਤਾਬਕ ਅਸੀਂ ਪੁਰਜ਼ੋਰ ਫਿਰ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਔਰ ਇਹੋ ਜਿਹੀ ਪਾਲਿਸੀ ਅਸੀਂ ਜਿਹੜੀ ਇਹ ਵਰਤਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ, ਅਸੀਂ ਇਹਦਾ ਹਮੇਸ਼ਾ ਹੀ ਵਿਰੋਧ ਕਰਾਂਗੇ। ਅਸੀਂ ਸ਼ਾਂਤੀ ਪ੍ਰਿਯ ਲੋਕ ਆ ਪੰਜਾਬ ਦੇ ਲੋਕ, ਅਸੀਂ ਹਮੇਸ਼ਾ ਸ਼ਾਂਤੀ ਦੇ ਨਾਲ ਹੀ ਇੰਨੀਆਂ ਇਲੈਕਸ਼ਨਾਂ ਜਿੱਤੀਆਂ ਨੇ ਤੇ ਅੱਗੋਂ ਵੀ ਇਦਾਂ ਹੀ ਚੱਲਦੇ ਰਹਿਣੀਆਂ।